ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਪੰਜਾਬ ਦੀ ਕਿਸਾਨੀ ਦਾ ਲੱਕ ਤੋੜ ਕੇ ਰੱਖਤਾ। ਬਿਲਕੁਲ ਕਿਹਾ ਜਾ ਸਕਦਾ, ਜਿੱਥੇ ਹਜ਼ਾਰਾਂ ਏਕੜ ਜ਼ਮੀਨ ਖਰਾਬ ਹੋਈ, ਉੱਥੇ ਫਸਲਾਂ ਵੀ ਤਬਾਹ ਹੋ ਗਈਆਂ। ਤੁਸੀਂ ਹਰ ਪਾਸੇ ਨਿਗਾਹ ਮਾਰ ਸਕਦੇ ਹੋ, ਰੇਤਾ ਦੇ ਵੱਡੇ ਵੱਡੇ ਟਿੱਬੇ। ਇੱਕ ਵੱਡੀ ਮਿਸ਼ਨ ਲੱਗਦਾ ਆ ਕਿ ਇਹਨੂੰ ਕਿਵੇਂ ਪੱਧਰਾ ਕਿੱਧਰਾ ਜਾਊਗਾ, ਕਿਵੇਂ ਦੁਬਾਰਾ ਦੁਬਾਰਾ ਜੀਆਂ ਜ਼ਮੀਨਾਂ ਨੇ ਆਬਾਦ ਹੋਣਗੀਆਂ। ਇਸੇ ਚੱਲਦੇ ਕਈ ਸੰਸਥਾਵਾਂ ਨੇ ਪੰਜਾਬ ਦੇ ਇਹਨਾਂ ਕਿਸਾਨਾਂ ਦੀ ਬਾਂਹ ਫੜੀ। ਉਹਦੇ ਵਿੱਚ ਹੈ ਮਿਸਲ ਸਤਲੁਜ। ਮਿਸਲ ਸਤਲੁਜ ਦੇ ਕੁਝ ਨੌਜਵਾਨ ਸਾਡੇ ਨਾਲ ਖੜੇ ਨੇ, ਪੁੱਛਦੇ ਆ ਕਿ ਕੀ ਟਾਰਗੇਟ ਨੇ ਉਹਨਾਂ ਦੇ, ਕਿਵੇਂ ਇਸ ਨੂੰ ਮੁਕੰਮਲ ਕਰ ਰਹੇ ਨੇ, ਕੀ ਹਾਲਾਤ ਨੇ ਜ਼ਮੀਨਾਂ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹਾਲਾਤ ਦੇਖ ਰਹੇ ਹੋ ਇਹਨਾਂ ਜ਼ਮੀਨਾਂ ਦੇ ਜਦੋਂ ਤੁਸੀਂ ਇਹ ਮਿਸ਼ਨ ਸ਼ੁਰੂ ਕੀਤਾ ਸੀ ਮਿਸਲ ਸਤਲੁਜ ਦਾ?
ਪਹਿਲਾਂ ਤਾਂ ਇਹ ਆ ਵੀ ਜਿਹੜਾ ਦਿੱਲੀ ਆ ਨਾ, ਉਹ ਵਾਟਰ ਬੰਬ ਦੀ ਤਰ੍ਹਾਂ ਜਿਹੜਾ ਡੈਮਾਂ ਨੂੰ ਵਰਤਦੀ ਆ, ਨਾਲੇ ਸਾਡਾ ਨੁਕਸਾਨ ਕਰਦੀ ਆ, ਜਦੋਂ ਟਾਈਮ ਆਉਂਦਾ ਆ ਤੇ ਦਿੰਦੀ ਵੀ ਨਹੀਂ। ਸੋਲਾਂ ਸੌ ਕਰੋੜ ਰੁਪਈਆ ਇਹ ਕੋਝਾ ਮਜ਼ਾਕ ਆ ਇਹ ਧਰਤੀ ਦੇ ਨਾਲ, ਜਿੰਨਾ ਇੱਥੇ ਨੁਕਸਾਨ ਹੋਇਆ। ਬਾਕੀ ਰਹਿ ਗਈ ਗੱਲ ਮਿਸਲ ਸਤਲੁਜ ਦੀ ਤੇ ਸੰਗਤਾਂ ਦੀ। ਵੇਖੋ, ਅਸੀਂ ਪਹਿਲੇ ਦਿਨ ਤੋਂ ਲੱਗੇ ਹੋਏ ਆ ਸੰਗਤਾਂ ਦੇ ਸਹਿਯੋਗ ਨਾਲ। ਹਰੀਕੇ ਪਹਿਲਾਂ ਆਪਣਾ ਪੜਾਅ ਆ, ਦੂਜਾ ਆਪਣਾ ਕਿਲਚੇ ਪਿੰਡ ਚੱਲ ਰਿਹਾ, ਤੀਜਾ ਇਹ ਹੁਸੈਨੀ ਵਾਲੇ ਦੇ ਕੋਲ ਜਿਹੜਾ ਆਪਣਾ ਚੱਲ ਰਿਹਾ ਆ। ਸੰਗਤਾਂ ਦੇ ਸਹਿਯੋਗ ਨਾਲ ਅਸੀਂ ਕੋਸ਼ਿਸ਼ ਕਰ ਰਹੇ ਆ, ਪਰ ਪੰਜਾਬ ਦੀ ਸਰਕਾਰ ਹੋਏ ਚਾਹੇ ਦਿੱਲੀ ਦੀ ਸਰਕਾਰ, ਸਿਵਾਏ ਲਾਰੇ ਤੋਂ ਉਹਨੇ ਇੱਥੇ ਕੱਖ ਨਹੀਂ ਕੀਤਾ।
ਇਹਨਾਂ ਜ਼ਮੀਨਾਂ ਦੇ ਹਾਲਾਤ ਕਿਵੇਂ ਵੇਖਦੇ ਹੋ? ਕੀ ਹਾਲਾਤ ਲੱਗਦੇ ਨੇ ਤੁਹਾਨੂੰ ਇਹਨਾਂ ਜ਼ਮੀਨਾਂ ਦੇ? ਕਦੋਂ ਆਬਾਦ ਹੋਣ ਦੀ ਉਮੀਦ ਹੈ ਇਹਨਾਂ ਦੀ?
ਨਹੀਂ, ਹਾਲਾਤ ਵੇਖੋ ਵੀ ਪਹਿਲਾਂ ਤਾਂ ਤੇਈ ਚ ਨੁਕਸਾਨੇ ਗਏ, ਦੁਬਾਰਾ ਫਿਰ ਨੁਕਸਾਨੇ ਗਏ। ਜਿਹੜਾ ਫਸਲਾਂ ਦਾ ਨੁਕਸਾਨ ਹੋਈਆਂ ਹੀ ਆ, ਜਿਹੜਾ ਹੋਰ ਇੱਥੇ ਪੰਜ ਪੰਜ ਛੇ ਛੇ ਫੁੱਟ ਰੇਤਾ ਚੜ ਗਿਆ। ਹੁਣ ਨਵੇਂ ਸਿਰਿਓਂ ਜਿਵੇਂ ਆਪਾਂ ਜ਼ਿਮੀਂਦਾਰ ਜ਼ਮੀਨ ਬਣਾਉਣੀ ਆ, ਫੁੱਟ ਫੁੱਟ ਇੱਥੇ ਮਿੱਟੀ ਪੈਣੀ ਆ, ਫੇਰ ਜਾ ਕੇ ਅਗਲੀ ਇਹ ਫਸਲ ਤਿਆਰ ਹੋਣੀ ਆ। ਇੱਥੇ ਸਰਦਾਰ ਜੀ ਤੁਸੀਂ ਜੇ ਆਪਣਾ ਸਰੋਂ ਵੀ ਜੇ ਤੁਸੀਂ ਬੀਜੋ ਤੇ ਉਹ ਵੀ ਨਹੀਂ ਹੋ ਸਕਦੀ। ਜੇ ਮੋਟਰ ਵੀ ਚੱਲੇ ਤਾਂ ਉਹ ਸਾਰੇ ਦਿਨ 'ਚ ਇੱਕ ਕਨਾਲ ਜ਼ਮੀਨ ਨਹੀਂ ਭਰੂਗੀ ਜਿੰਨੀ ਇੱਥੇ ਰੇਤਾ ਆ। ਤਾਂ ਇਹ ਬਹੁਤ ਮਤਲਬ ਵੱਡਾ ਕਾਰਜ ਆ, ਹਜੇ ਜਿਹੜਾ ਇਹ ਟਾਈਮ ਲੱਗੂਗਾ।
ਲੱਗਦਾ ਕਿ ਇਸ ਵਾਰ ਕਣਕ ਦੀ ਜਿਹੜੀ ਬਿਜਾਈ ਹੋ ਸਕਦੀ ਹੈ?
ਨਹੀਂ, ਵੇਖੋ ਹਜੇ ਟਾਈਮ ਲੱਗੇਗਾ, ਏਰੀਆ ਜ਼ਿਆਦਾ ਆ ਤਾਂ ਨੁਕਸਾਨ ਜ਼ਿਆਦਾ, ਇਸ ਕਰਕੇ ਟਾਈਮ ਲੱਗੇਗਾ। ਸਾਡੀ ਕੋਸ਼ਿਸ਼ ਆ ਹੀ ਜਿੰਨੀ ਜਲਦੀ ਹੋ ਸਕੇ ਕਰ ਸਕੀਏ। ਤਾਂ ਦਸ ਟਰੈਕਟਰ ਜਿਹੜੇ ਪਹਿਲਾਂ ਚੱਲ ਰਹੇ ਆ, ਇੱਕ ਅੱਧੇ ਦਿਨ ਤੱਕ ਪੰਜ ਸੱਤ ਹੋਰ ਟਰੈਕਟਰ ਜਿਹੜੇ ਜੋੜ ਕੇ ਸਾਡੀ ਕੋਸ਼ਿਸ਼ ਹੈ ਵੀ ਜਿੰਨੀ ਜਲਦੀ ਹੋ ਸਕੇ, ਪਰ ਥੋੜਾ ਟਾਈਮ ਤਾਂ ਹਜੇ ਲੱਗੇਗਾ ਜੀ।
ਕਹਿੰਦੇ ਨੇ ਪੰਜਾਬ ਨੇ ਸਾਰਿਆਂ ਦੀ ਬਾਂਹ ਫੜੀ, ਤੇ ਪੰਜਾਬ ਦੀ ਬਾਂਹ ਕਿੰਨੇ ਫੜੀ?
ਵੇਖੋ, ਪੰਜਾਬ ਦੀ ਤਾਂ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਇਆ ਵੀ ਅਸੀਂ ਆਪਣੇ ਲਈ ਆਪ ਹੀ ਬਹੁਤ ਆ। ਬਾਕੀ ਸਾਡੇ ਬਾਹਰ ਬੈਠੇ ਜਿਹੜੇ ਭਰਾ ਆ, ਉਹਨਾਂ ਦੀ ਮਦਦ ਦੇ ਨਾਲ ਜਿਹੜੀਆਂ ਇਹ ਸਾਰੀਆਂ ਸੇਵਾਵਾਂ ਚੱਲ ਰਹੀਆਂ ਆ।
ਸਰ, ਤੁਹਾਨੂੰ ਜਦੋਂ ਤੁਸੀਂ ਇਹ ਮਿਸ਼ਨ ਨੂੰ ਕਰ ਰਹੇ ਹੋ, ਮੁੜ ਵਸੇਬਾ ਜਿਹੜਾ ਤੁਹਾਡਾ ਇੱਕ ਮਿਸ਼ਨ ਚੱਲ ਰਿਹਾ ਆ, ਕੀ ਤੁਹਾਨੂੰ ਔਖਿਆਈਆਂ ਆ ਰਹੀਆਂ ਨੇ? ਕਿਹੜੀ ਚੀਜ਼ਾਂ ਦੀ ਲੋੜ ਹੈ ਜਿਹੜੀ ਕਿ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਮਦਦ ਕੀਤੀ ਜਾਵੇ?
ਨਹੀਂ, ਇਹ ਪਹਿਲਾਂ ਤਾਂ ਇਹ ਸੀਗਾ ਵੀ ਅਸੀਂ ਉੱਥੇ ਫਿਰੋਜ਼ਪੁਰ ਵੀ ਜਿਹੜਾ ਇਹ ਧਰਨਾ ਦਿੱਤਾ ਸੀ। ਇਹ ਸਾਰੇ ਜਿਹੜੇ ਜ਼ਿਮੀਂਦਾਰ ਆ, ਜੋ ਸਰਕਾਰ ਨੇ ਥੋੜਾ ਬਹੁਤ ਕੋਈ ਤਿਲ ਫੁੱਲ ਦੇਣਾ ਸੀ ਉਹਦੇ ਤੋਂ ਵੀ ਬਾਹਰ ਕਰਤੇ। ਇਹ ਇਹ ਕਹਿ ਕੇ ਵੀ ਕੱਚੀਆਂ ਜ਼ਮੀਨਾਂ ਆ, ਕੋਈ ਇਹਨਾਂ ਨੂੰ ਕੋਈ ਇੱਥੇ ਡੀਏਪੀ ਯੂਰੀਆ ਕੋਈ ਕੁਛ ਨਹੀਂ ਇਹਨਾਂ ਨੂੰ ਮਿਲਿਆ ਹੈਗਾ, ਕੋਈ ਬੀਜ ਨਹੀਂ ਮਿਲੇ ਹੈਗੇ। ਤਾਂ ਇਹ ਜੋ ਵੀ ਜਿਹੜਾ ਇੱਥੇ ਸਾਰਾ ਚੱਲ ਰਿਹਾ ਉਹ ਸੰਗਤ ਦੇ ਸਹਿਯੋਗ ਨਾਲ ਆ। ਸਰਕਾਰ ਨੂੰ ਇਹੀ ਅਪੀਲ ਆ, ਕੁਝ ਹੋਰ ਨਹੀਂ ਤਾਂ ਥੋੜਾ ਬਹੁਤ ਜਿੰਨਾ ਹੋ ਸਕਦਾ ਤਾਂ ਮਦਦ ਕਰੋ ਨਾ ਤੁਸੀਂ, ਮਤਲਬ ਜਮਾਂ ਹੀ ਤੁਸੀਂ ਢੇਰੀ ਢਾਈ ਬੈਠੇ ਆ।
ਮਿਸਲ ਸਤਲੁਜ ਦਾ ਜਿਹੜਾ ਹੁਣ ਤੁਸੀਂ ਜ਼ਮੀਨਾਂ ਪੱਧਰ ਤੱਕ ਸੀਮਿਤ ਰੱਖੋਗੇ ਜਾਂ ਤੁਸੀਂ ਕਿਸਾਨਾਂ ਨੂੰ ਬਿਜਾਈ ਤੱਕ ਜਾਂ ਦੁਬਾਰਾ ਜ਼ਮੀਨਾਂ ਨੂੰ ਬਹੁਤ ਆਬਾਦ ਕਰਨ ਤੱਕ ਸਾਥ ਦਿਓਗੇ?
ਮਿਸਲ ਸਤਲੁਜ ਦਾ ਜਿਹੜਾ ਸਾਡਾ ਪੰਥ ਪੰਜਾਬ ਦੀ ਬਿਹਤਰੀ ਦੇ ਲਈ ਹਰ ਥਾਂ ਹੀ ਕੰਮ ਕਰਦੇ ਆ। ਭਾਈ ਮਨਦੀਪ ਸਿੰਘ ਦਾ ਇਲੈਕਸ਼ਨ ਸੀ ਤਰਨਤਾਰਨ, ਉੱਥੇ ਵੀ ਗਏ। ਯੂਨੀਵਰਸਿਟੀ ਦਾ ਜਿਹੜਾ ਹੈਗਾ ਸੀ ਜਦੋਜਹਿਦ ਸੀ, ਉਹਦੇ ਵਿੱਚ ਵੀ ਅਸੀਂ ਪੂਰੀ ਵੱਡੀ ਗਿਣਤੀ 'ਚ ਭੂਮਿਕਾ ਨਿਭਾਈ।
ਸੈਨੇਟ ਦਾ ਰੌਲਾ।
ਹਾਂ, ਤਾਂ ਅੱਗੇ ਵੀ ਅਸੀਂ ਇਹ ਪਿੰਡਾਂ ਦੇ ਵਿੱਚ, ਕਿਉਂਕਿ ਇਹ ਥੋੜਾ ਪਛੜੇ ਪਿੰਡ ਆ ਤੇ ਅਸੀਂ ਚਾਹੁੰਦੇ ਆ ਵੀ ਪੰਥ ਪੰਜਾਬ ਦੀ ਬਿਹਤਰੀ ਲਈ ਕੋਈ ਗੁਰਮਤ ਦਾ ਪ੍ਰਚਾਰ ਇੱਧਰ ਵੱਧ ਤੋਂ ਵੱਧ ਹੋ ਸਕੇ। ਇਹ ਜਿਹੜਾ ਕਿਰਾਏ ਦੇ ਨਾਲ ਨਾਲ ਇਸ ਤੋਂ ਬਾਅਦ ਜਿਹੜਾ ਅਸੀਂ ਉਹ ਅੱਗੇ ਉਲੀਕਿਆ ਆ ਵੀ ਇਹਨਾਂ ਪਿੰਡਾਂ 'ਚ ਗੁਰਮਤ ਦਾ ਪ੍ਰਚਾਰ ਵੀ ਵੱਧ ਤੋਂ ਵੱਧ ਕੀਤਾ ਜਾ ਸਕੇ।
ਧੰਨਵਾਦ। ਆਪਣੇ ਨਾਲ ਹੋਰ ਭਾਈ ਸਾਹਿਬ ਜੁੜੇ ਨੇ। ਭਾਈ ਸਾਹਿਬ, ਜਿਵੇਂ ਤੁਸੀਂ ਪਿੰਡਾਂ ਦੇ ਵਿੱਚ ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਵਿਚਰੇ ਹੋ, ਹਾਲਾਤ ਘਰਾਂ ਦੇ ਕਿਹੋ ਜਿਹੇ ਨੇ, ਜ਼ਮੀਨਾਂ ਦੇ ਕਿਹੋ ਜਿਹੇ ਨੇ, ਉਹਨਾਂ ਦਾ ਪਰਿਵਾਰ ਦਾ ਗੁਜ਼ਾਰਾ ਕਿਵੇਂ ਹੋ ਰਿਹਾ, ਤੁਸੀਂ ਚੋਣ ਕਿਵੇਂ ਕਰ ਰਹੇ ਹੋ ਕਿ ਇਸ ਜ਼ਿਮੀਂਦਾਰ ਨੂੰ ਲੋੜ ਹੈ ਇਹ ਸਾਡੀ ਸਹਾਇਤਾ ਦੀ?
ਦੇਖੋ, ਪਹਿਲਾਂ ਤਾਂ ਸਾਰਾ ਹੀ ਜਿੰਨਾ ਬਾਰਡਰ ਪੱਟੀ ਦਾ ਜ਼ਿਮੀਂਦਾਰ ਆ, ਛੋਟਾ ਜ਼ਿਮੀਂਦਾਰ ਆ ਸੀਮਾ, ਉਹਦਾ ਤਾਂ ਪਹਿਲਾਂ ਹੀ ਗੁਜ਼ਾਰਾ ਪੂਰਾ ਨਹੀਂ ਹੋ ਰਿਹਾ, ਕਿਉਂਕਿ ਜਿਸ ਤਰੀਕੇ ਦਾ ਸਿਸਟਮ ਆਇਆ ਹੋਇਆ, ਮੰਡੀ ਦਾ ਸਿਸਟਮ ਆ, ਤੁਸੀਂ ਵੇਖੋ ਐਮਐਸਪੀ ਦੋ ਫਸਲਾਂ ਤੇ ਲਾਉਂਦੇ ਆ, ਬਾਕੀਆਂ ਤੇ ਐਮਐਸਪੀ ਵੀ ਨਹੀਂ ਮਿਲਦੀ, ਉਦੋਂ ਘੱਟ ਕੇ ਵਿਕਦੀ ਆ ਸਬਜ਼ੀ। ਆਪਾਂ ਥੋੜ੍ਹੇ ਚਿਰ ਬਾਅਦ ਵੇਖਦੇ ਜੀ ਕਿਸਾਨ ਨੇ ਉਹ ਸਬਜ਼ੀ ਸਸਤੀ ਵਾਹੁਣੀ ਪੈ ਗਈ, ਕਦੇ ਮਟਰ ਵਾਹੁਣੇ ਪੈ ਗਏ, ਕਦੇ ਗੋਭੀ ਵਾਹੁਣੀ ਪੈ ਗਈ। ਸੋ ਗੁਜ਼ਾਰਾ ਤਾਂ ਪਹਿਲਾਂ ਹੀ ਨਹੀਂ ਹੋ ਰਿਹਾ। ਉੱਤੋਂ ਜਿਹੜੀ ਹੜ੍ਹਾਂ ਦੀ ਮਾਰ ਆ, ਇਹ ਚੋਂ ਉਹ ਜ਼ਿਮੀਂਦਾਰ ਨਿਕਲ ਹੀ ਨਹੀਂ ਸਕਦਾ। ਜਿਵੇਂ ਆ ਜ਼ਮੀਨ ਦੇ ਹਾਲਾਤ ਆ, ਇਹ ਤਾਂ ਜਿਵੇਂ ਅੱਜ ਆਪਾਂ ਨੂੰ ਕਹਿੰਦੇ ਜ਼ਿਮੀਂਦਾਰ ਨੇ ਟਰੈਕਟਰ ਵੱਡੇ ਲੈ ਲਏ, ਉਹ ਲੈ ਲਏ। ਮੈਂ ਸਮਝਦਾ ਜੇ ਟਰੈਕਟਰ ਨਾ ਹੋਣ ਦੇ ਇਹ, ਜਾਂ ਜ਼ਿਮੀਂਦਾਰ ਭਰਾ ਸਾਰੇ ਨਾ ਦਿੰਦੇ ਹੁਣ ਜਥੇਬੰਦੀ, ਸਾਡੇ ਕੋਲੇ ਆਪਦੇ ਟਰੈਕਟਰ ਨਹੀਂ ਹੈਗੇ, ਐ ਇੱਕ ਦੂਜੇ ਨਾਲ ਜਥੇਬੰਦੀ ਦੇ ਜਿਹੜੇ ਕਾਰਕੁਨ ਉਹਨਾਂ ਦੇ ਟਰੈਕਟਰ ਆ ਰਹੇ ਆ, ਤਾਂ ਇਹਨਾਂ ਕਰਕੇ ਪੱਧਰ ਪੁੱਧਰ ਹੋ ਗਈ, ਨਹੀਂ ਤਾਂ ਕੋਈ ਚਾਂਸ ਹੈ ਨਹੀਂ ਸੀ ਜੇ ਇੱਥੇ ਨਾ ਹੁੰਦੇ। ਸੋ ਬਹੁਤ ਵੱਡੀ ਤਰਾਸਦੀ ਹੈ ਜੀ ਕਿ ਜ਼ਿਮੀਂਦਾਰ ਦੀ ਬਾਂਹ ਨਹੀਂ ਫੜੀ ਜਾ ਰਹੀ, ਖਾਸ ਕਰ ਇਹ ਜਿਹੜਾ ਬਾਰਡਰ ਏਰੀਆ ਦੁਗਾ, ਜਿਵੇਂ ਟਿੰਡੀ ਵਾਲਾ, ਗਰੀਬ ਕਿਸਾਨ ਸਾਰੇ ਇੱਥੇ ਬੈਠੇ ਆ, ਤੇ ਉੱਤੋਂ ਗਵਰਨਮੈਂਟ ਨੇ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਡੀ ਉਹ ਕਰਕੇ ਜਿਹੜੀਆਂ ਪਹਿਲਾਂ ਇਹਨਾਂ ਦੀਆਂ ਗਰਦੌਰੀਆਂ ਵੀ ਤੋੜਤੀਆਂ, ਤਾਂ ਇਹਨਾਂ ਨੂੰ ਉਹ ਖਾਨੇ ਚੋਂ ਵੀ ਕੱਢਤਾ ਵੀ ਜਿੱਥੋਂ ਇਹਨਾਂ ਨੂੰ ਸਹਾਇਤਾ ਮਿਲਣੀ ਹੁੰਦੀ ਹੈ, ਵੀ ਇਹਨਾਂ ਦੀ ਆਪਣੀ ਗਦਾਵਰੀ ਹੋਣੀ ਹੁੰਦੀ ਹੈ। ਹੁਣ ਅਸਲ ਫਰਜ਼ ਤਾਂ ਸਰਕਾਰ ਦਾ ਚਾਹੀਦਾ। ਉਹਦੇ ਪਿੱਛੇ ਆਪਾਂ ਜਿਵੇਂ ਪਹਿਲਾਂ ਮੈਨੂੰ ਮਾਨ ਸਿੰਘ ਕਿਲ ਨੇ ਤੁਹਾਨੂੰ ਦੱਸਿਆ, ਆਪਾਂ ਫਿਰੋਜ਼ਪੁਰ ਧਰਨਾ ਵੀ ਲਾਇਆ ਸੀ ਇਸ ਗੱਲ ਤੇ ਵੀ ਤੁਸੀਂ ਇਹਨਾਂ ਦੇ ਘੱਟੋ ਘੱਟ ਇਹਨਾਂ ਦੀਆਂ ਜਿਹੜੀਆਂ ਪੈਲੀਆਂ ਦੀਆਂ ਗਦਾਵਰੀਆਂ ਪੱਕੀਆਂ ਕਰੋ, ਜ਼ਮੀਨਾਂ ਇਹਨਾਂ ਦੇ ਨਾਂ ਕਰੋ, ਤਾਂ ਕਿ ਘੱਟੋ ਘੱਟ ਮੁਆਵਜ਼ੇ ਦੇ ਹੱਕਦਾਰ ਤੋਂ ਜਿਹੜਾ ਕੋਈ ਪੰਜ ਦਸ ਹਜ਼ਾਰ ਦੇਣਾ ਇਹਨਾਂ ਨੂੰ, ਉਹ ਵੀ ਨਹੀਂ ਮਿਲਦਾ।
ਹਾਲਾਤ ਤੁਸੀਂ ਦੇਖ ਰਹੇ ਹੋ ਜ਼ਮੀਨਾਂ ਦੇ, ਸਾਰੇ ਪਾਸੇ ਰੇਤ ਬੋਰ ਡੁੱਬ ਚੁੱਕੇ ਨੇ, ਰੇਤਾ ਰੇਤ ਦੇ ਟਿੱਬੇ ਲੱਗ ਚੁੱਕੇ ਨੇ। ਸਾਡੇ ਨਾਲ ਕੁਝ ਕਿਸਾਨ ਵੀਰ, ਜ਼ਿਮੀਂਦਾਰ ਵੀਰ ਵੀ ਜੁੜੇ ਹੋਏ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਡੀ ਜ਼ਮੀਨ ਹੈ ਜੀ?
ਹਾਂਜੀ, ਮੇਰੀ ਜ਼ਮੀਨ ਹੈ ਜੀ।
ਕਿਵੇਂ ਦੇ ਹਾਲਾਤ ਇਹ ਸਾਰੇ ਪਾਸੇ ਰੇਤਾ ਦੇ ਟਿੱਬੇ?
ਇਹ ਭਾਜੀ ਤੇਈ ਦੇ ਵਿੱਚ ਵੀ ਪਾਣੀ ਆਇਆ, ਉਦੋਂ ਵੀ ਇਹੋ ਹਾਲਾਤ ਹੋ ਗਏ ਸੀ ਜੀ। ਤੇਈ ਤੋਂ ਚੌਵੀ ਤੱਕ ਅਸੀਂ ਕਿਰਾਇਆ ਮਾਰਦੇ ਰਹੇ, ਇੱਕ ਸਿਰਫ ਕਣਕ ਹੀ ਚੁੱਕੀ ਜੀ ਅਸੀਂ, ਸੌਰੀ, ਝੋਨਾ ਲਾਇਆ ਸੀ ਜੀ ਐਤਕੀ, ਤੇ ਪੱਚੀ ਚ ਫਿਰ ਪਾਣੀ ਆ ਗਿਆ ਜੀ। ਬਹੁਤ ਹਾਲਾਤ ਔਖੇ ਆ ਜੀ, ਮਾੜੇ ਹੀ ਨੇ।
ਲੱਗਦਾ ਏ ਤੁਸੀਂ ਅੱਜ ਸ- ਅਹ ਨਾਲ ਲੱਗੇ ਹੋਏ ਜੱਦੋ ਜਹਿਦ ਕਰ ਰਹੇ ਹੋ ਕਿ ਕਣਕ ਦੀ ਬਿਜਾਈ ਕਰ ਲਓਗੇ?
ਨਹੀਂ ਜੀ, ਕਣਕ ਦੀ ਬਿਜਾਈ ਨਹੀਂ ਹੋਣੀ। ਆਉਣ ਵਾਲਾ ਸਮਾਂ ਜਿਹੜਾ ਝੋਨੇ ਦਾ ਹੈ, ਉਹ ਵੀ ਮਤਲਬ ਬਹੁਤ ਇੱਕ ਵਾਰੀ ਔਖਾ ਹੀ ਹੈ ਜੀ ਹਾਲ ਦੀ ਘੜੀ ਤਾਂ, ਮਤਲਬ ਵੀ ਰੇਤ ਦੇ ਵਿੱਚ ਟਰੈਕਟਰ ਨਹੀਂ ਚੱਲ ਰਹੇ। ਤਾਂ ਮਿਸਲ ਸਤਲੁਜ ਸਾਡੇ ਕੋਲ ਭਾਜੀ ਹਰੀ ਆਏ ਹੋਏ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਅਸੀਂ। ਇਹਨਾਂ ਨੇ ਪਿਛਲੇ ਸਮੇਂ ਤੋਂ ਸਾਨੂੰ ਸਹਿਯੋਗ ਦਿੰਦੇ ਪਏ ਆ ਜੀ। ਇਹਨਾਂ ਦੇ ਸਹਿਯੋਗ ਨਾਲ ਹੀ ਆ ਸਾਡਾ ਮਤਲਬ ਮਾੜਾ ਮੋਟਾ ਟਰੈਕਟਰ ਚੱਲ ਰਿਹਾ ਜੀ, ਨਹੀਂ ਤਾਂ ਜੇ ਅਸੀਂ ਆਪਦੇ ਆਪ ਕਹੀਏ ਤਾਂ ਬਹੁਤ ਔਖਾ ਸੀ ਜੀ, ਕਿਉਂਕਿ ਤੇਈ ਦੇ ਵਿੱਚ ਵੀ ਫਸਲ ਨੁਕਸਾਨਿਆ ਗਿਆ, ਪੱਚੀ ਦੇ ਵਿੱਚ ਆਣ ਕੇ ਫਿਰ ਨੁਕਸਾਨਿਆ ਗਿਆ ਜੀ।
ਸਰਕਾਰ ਵੱਲੋਂ ਜਿਵੇਂ ਤੁਸੀਂ ਕਹਿੰਦੇ ਹੋ ਅਹ, ਲਗਾਤਾਰ ਕਈ ਵਾਰ ਅਹ, ਪਾਣੀ ਆ ਜਾਂਦਾ ਆ, ਮੁਆਵਜ਼ਾ ਮਿਲਦਾ ਹਰ ਵਾਰ?
ਨਹੀਂ, ਮੁਆਵਜ਼ਾ ਨਹੀਂ, ਪਿਛਲੀ ਵਾਰ ਅ, ਮਤਲਬ ਤਾਂ ਨਹੀਂ ਮਿਲਿਆ। ਹੁਣ ਐਤਕੀ ਐਲਾਨ ਕੀਤਾ ਜੀ ਵੀਹ ਵੀਹ ਹਜ਼ਾਰ ਰੁਪਈਆ, ਜਿਹੜਾ ਤੇਈ ਚ ਪਾਣੀ ਆਇਆ ਉਹ ਨਹੀਂ ਮਿਲਿਆ। ਚੌਵੀ ਅ, ਪੱਚੀ ਦੇ ਵਿੱਚ ਜਿਹੜਾ ਆਇਆ, ਇਹ ਕਹਿ ਰਿਹਾ ਕਿ ਮਤਲਬ ਵੀਹ ਹਜ਼ਾਰ ਰੁਪਈਆ ਪਾਉਣਾ, ਪਰ ਹਾਲ ਦੀ ਘੜੀ ਕੁਛ ਨਹੀਂ ਪਾਇਆ ਜੀ।
ਤੇ ਜਿਵੇਂ